ਨੁਕਸਾਨ ਕਿੰਨਾ ਕੁ ਹੋਇਆ ਸੀ, ਜੋ ਵਿੱਚ ਆਮ ਲੋਕ, ਜ਼ਿਆਦਾਤਰ ਗਰੀਬ ਲੋਕ ਬੈਠੇ ਆ, ਤੇ ਉਦੋਂ ਹਾਲਾਤ ਕਿਸ ਤਰ੍ਹਾਂ ਦੇ ਸੀ?
ਉਸ ਟਾਈਮ ਤਾਂ ਬਹੁਤ ਮਾੜੇ ਹਾਲਾਤ ਸੀਗੇ, ਉਹ ਤਾਂ ਬਹੁਤ ਨੁਕਸਾਨ ਹੋਇਆ ਗਰੀਬਾਂ ਦਾ, ਫਸਲਾਂ ਵੀ ਖਰਾਬ ਹੋ ਗਈਆਂ ਸੀ।
ਅ, ਤੇ ਇਹ ਠੀਕ ਹੈ ਜੀ। ਹੋਰ ਕਿੰਨਾ ਕੁ ਹੁਣ ਪਾਣੀ ਵਧਿਆ? ਫਿਲਹਾਲ ਤਾਂ ਮੈਂ ਸਮਝਦਾ ਕਿ ਇੰਨੇ ਨਾਲ ਖਤਰਾ ਨਹੀਂ ਹੈ, ਪਰ ਪਿੱਛੇ ਜ਼ਰੂਰ ਕੁਝ ਕਹਿ ਸਕਦੇ ਹਾਂ ਆਪਾਂ ਕਿ ਤਰਬੂਜ ਵਗੈਰਾ ਜੋ ਲੱਗੇ ਸੀ, ਉਹਨਾਂ 'ਚ ਪਾਣੀ ਜ਼ਰੂਰ ਪਿਆ ਹੈ। ਕੀ ਲੱਗਦਾ ਕਿ ਲਗਾਤਾਰ ਪਾਣੀ ਜਿੰਨਾ ਕੁ ਵਧਿਆ ਹੈ, ਤਿੰਨਾਂ ਚਾਰਾਂ ਦਿਨਾਂ ਤੱਕ ਪਾਣੀ ਇਹ ਉੱਪਰ ਫਿਰ ਇਹ ਨੇੜੇ ਆ ਜਾਊਗਾ?
ਹਾਂਜੀ ਹਾਂਜੀ, ਇਹ ਲੱਗਦਾ ਤਾਂ ਇੱਦਾਂ ਹੀ ਹੈ ਕਿ ਪਾਣੀ ਉੱਪਰ ਤੱਕ ਫਿਰ ਜਾਣਾ ਹੈ।
ਪਾਣੀ ਤਾਂ ਇਹ ਵਧਿਆ ਹੈ। ਆਪਾਂ ਬੀਤੇ ਸਾਲਾਂ ਦੀ ਗੱਲ ਕਰ ਲੈਂਦੇ ਹਾਂ, ਤੁਹਾਡਾ ਅ, ਆਸ-ਪਾਸ ਦੇ ਜੋ ਘਰ ਸੀ, ਨੁਕਸਾਨ ਕਿੰਨਾ ਕੁ ਹੋਇਆ ਸੀ ਉਦੋਂ?
ਉਦੋਂ ਨੁਕਸਾਨ ਬਹੁਤ ਹੋਇਆ ਸੀਗਾ, ਜਿਵੇਂ ਦਾਣੇ ਲੋਕਾਂ ਦੇ ਭਿੱਜ ਗਏ ਕੋਠੀਆਂ ਦੇ ਵਿੱਚ। ਇੱਕ ਘੰਟੇ ਦੇ ਵਿੱਚ ਵਿੱਚ ਪਾਣੀ ਛੇ ਸੱਤ ਸੱਤ ਫੁੱਟ ਹੋ ਗਿਆ।
ਉਹ ਜੋ ਸਮਾਂ ਸੀ, ਪਾਣੀ ਇਸੇ ਤਰ੍ਹਾਂ ਵਧਿਆ ਸੀ ਕਿ ਇਸ ਦੀ ਸਪੀਡ ਤੋਂ ਜ਼ਿਆਦਾ?
ਇਵੇਂ ਇਵੇਂ ਇਸ ਸਪੀਡ ਤੋਂ।
ਸਟਾਰਟਿੰਗ ਇਦਾਂ ਦੀ ਹੋਈ ਸੀ ਉਹ?
ਹਾਂਜੀ ਹਾਂਜੀ ਹਾਂਜੀ, ਇਹ ਇੱਦਾਂ ਹੀ ਸਪੀਡ ਵਧੀ ਸੀ। ਫਿਰ ਸਵੇਰ ਨਾਲ ਇੰਨਾ ਵੱਧ ਗਿਆ ਕਿ ਸਾਰਾ ਛੇ ਛੇ ਸੱਤ ਸੱਤ ਫੁੱਟ ਹੋ ਗਿਆ ਸੀ ਪਾਣੀ, ਸਾਰੇ ਆ ਜ਼ਮੀਨਾਂ ਡੁੱਬ ਗਈਆਂ ਸੀ।
ਤੇ ਆਸ-ਪਾਸ ਦੇ ਜੋ ਬੰਨ ਆ, ਤਕਰੀਬਨ ਇੱਕ ਰਿੰਗ ਬੰਨ ਆ, ਇਸ ਤੋਂ ਇੱਕ ਅੱਗੇ ਹੋਰ ਬੰਨ ਆ, ਤੇ ਉਹ ਜਦੋਂ ਮ- ਬੀਤੇ ਦਿਨ ਚ ਪਾਣੀ ਬੀਤੇ ਸਾਲਾਂ ਦੇ ਵਿੱਚ ਆਇਆ ਸੀ ਤਾਂ ਕਿੰਨਾ ਕੁ ਫੁੱਟ ਨੀਵਾਂ ਸੀ ਪਾਣੀ ਉਸ ਬੰਨ ਤੋਂ?
ਇਸ ਬੰਨ ਤੋਂ ਤਿੰਨ ਫੁੱਟ, ਚਾਰ ਫੁੱਟ ਨੀਵਾਂ ਸੀਗਾ ਬਸ।
ਤੇ ਤਿੰਨ ਕੁ ਫੁੱਟ ਇਸ ਬੰਨ ਨਹੀਂ, ਜੋ ਅਗਲਾ ਬੰਨ ਦੀ ਗੱਲ ਮੈਂ ਕਰ ਰਿਹਾ, ਜੋ ਅਗਲਾ ਬੰਨ ਆ ਇੱਕ ਫੁੱਟ।
ਅਗਲੇ ਇੱਕ ਫੁੱਟ ਸੀਗਾ ਨੀਵਾਂ।
ਫਿਰ ਬਚਾਅ ਕਿਸ ਤਰ੍ਹਾਂ ਕੀਤਾ ਸੀ ਜੋ ਆਮ ਲੋਕ ਸੀ?
ਹਾਂਜੀ, ਉਹ ਆ ਪਾਣੀ ਆ ਇੱਥੋਂ ਬੰਨ ਤੋੜਿਆ ਸੀ ਪੁਲ ਦੇ ਲਾਗੋਂ, ਤਾਂ ਕਰਕੇ ਪਾਣੀ ਘਟਿਆ ਸੀਗਾ ਪਿਛਲਾ ਬੰਨ।
ਤੇ Lok Awaz News ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਰਿਆ ਸਤਲੁਜ ਦੇ ਵਿੱਚ ਪਾਣੀ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਅਜੇ ਕੋਈ ਅਲਰਟ ਜਾਰੀ ਨਹੀਂ ਹੋਇਆ, ਕਿਉਂਕਿ ਇੰਨਾ ਵਧੀਆ ਪਾਣੀ ਜ਼ਰੂਰ ਹੈ ਪਰ ਇੰਨਾ ਜ਼ਿਆਦਾ ਵੀ ਨਹੀਂ ਵਧਿਆ ਕਿ ਘਬਰਾਉਣ ਦੀ ਲੋੜ ਨਹੀਂ ਹੈ। ਪਰ ਪਹਿਲਾਂ ਨਾਲੋਂ ਪਾਣੀ ਜੋ ਸੀਮਿਤ ਚੱਲਦਾ ਸੀ, ਉਸ ਦੇ ਨਾਲੋਂ ਕਾਫੀ ਜ਼ਿਆਦਾ ਪਾਣੀ ਵਧਿਆ। ਤੱਕ ਤਕ- ਤਕਰੀਬਨ ਤਿੰਨ ਦਿਨ ਹੋ ਚੁੱਕੇ ਹੈ, ਫੁੱਟ ਤੋਂ ਡੇਢ ਫੁੱਟ ਪਾਣੀ ਹਰ ਰੋਜ਼ ਵੱਧਦਾ ਹੈ। ਔਰ ਜੋ ਨੀਵੇਂ ਇਲਾਕੇ ਸੀ ਕਈ, ਜਿੱਥੇ ਕਿ ਅ, ਫਸਲਾਂ ਵਗੈਰਾ ਖੜੀਆਂ ਸੀ, ਤਾਂ ਉੱਥੇ ਵੀ ਪਾਣੀ ਕਈ ਥਾਵਾਂ ਤੇ ਅੰਦਰ ਚਲਾ ਗਿਆ। ਤਾਂ ਦਰਿਆ ਸਤਲੁਜ ਦੇ ਜੋ ਅੰਦਰਲੇ ਪਾਸੇ ਹੈ, ਕਈ ਥਾਵਾਂ ਤੇ ਜਿਹਨੂੰ ਆਪਾਂ ਤਰਬੂਜ ਕਹਿ ਦਿੰਦੇ ਹਾਂ, ਉਹ ਬੀਜੇ ਹੋਏ ਸੀ, ਤਾਂ ਉੱਥੇ ਵੀ ਪਾਣੀ ਅ, ਦਾ ਜੋ ਵਹਾਅ ਉੱਪਰ ਚੜ੍ਹ ਚੁੱਕਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਛੱਲਾਂ ਬਿਆਨ ਕਰਦੀਆਂ ਕਿ ਪਾਣੀ ਵਧਿਆ ਹੈ। ਤਾਂ ਅੱਜ ਤੋਂ ਤਕਰੀਬਨ ਦੋ ਤਿੰਨ ਦਹਾਕੇ ਜੇਕਰ ਆਪਾਂ ਪਹਿਲਾਂ ਜਾਈਏ ਤਾਂ ਇਸ ਕਦਰ ਪਾਣੀ ਜ਼ਿਆਦਾ ਇੰਨਾ ਵਧਿਆ ਸੀ ਕਿ ਲੋਹੀਆਂ ਏਰੀਆ ਦੇ ਵਿੱਚ ਕਈ ਥਾਵਾਂ ਤੋਂ ਬੰਨ ਟੁੱਟ ਗਏ ਸੀ, ਹਾਲਾਤ ਮਾੜੇ ਬਦਤਰ ਹੋ ਗਏ ਸੀ। ਪਰ ਪ੍ਰਮਾਤਮਾ ਸੁੱਖ ਰੱਖੇ ਕਿ ਬਾਰਿਸ਼ ਵਗੈਰਾ ਇੰਨੀ ਜ਼ਿਆਦਾ ਨਾ ਹੋਵੇ ਤੇ ਅ, ਅਜਿਹੀ ਸਥਿਤੀ ਤੋਂ ਬਚਾਅ ਹੋਵੇ, ਇਹੀ ਚੰਗੀ ਗੱਲ ਹੈ। ਤਾਂ ਦੂਜੀ ਹੋਰ ਤਸਵੀਰ ਮੈਂ ਤੁਹਾਨੂੰ ਦਿਖਾਉਣਾ ਕਿ ਜਦੋਂ ਹਨੇਰੀ ਆਉਂਦੀ ਹੈ, ਤੇਜ਼ ਵਹਾਅ ਪਾਣੀ ਦਾ ਹੋਵੇ, ਤਾਂ ਉਦੋਂ ਢਾਹ ਦਰਿਆ ਜਾਣੀ ਕਿ ਖੋਰਾ ਲੱਗ ਜਾਂਦਾ। ਤਾਂ ਤਸਵੀਰ ਦੇਖ ਸਕਦੇ ਹੋ, ਇੱਥੇ ਖੋਰਾ ਲੱਗਿਆ ਹੋਇਆ। ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਤਰ੍ਹਾਂ ਜੋ ਜਿੱਦਾਂ ਕਿ ਥਾਂ ਡਿੱਗੀ ਹੋਈ ਹੈ, ਇਸ ਤਰ੍ਹਾਂ ਇਹ ਥੱਲੇ ਇੱਦਾਂ ਚਲੇ ਜਾਂਦਾ ਵਾ। ਤਾਂ ਥਾਂ ਸਾਈਡਾਂ 'ਤੇ ਤੁਸੀਂ ਦੇਖੋ ਕਿ ਇਹ ਖੋਰਾ ਲੱਗਿਆ ਹੋਇਆ, ਤਾਂ ਲਗਾਤਾਰ ਇੱਥੋਂ ਥਾਂ ਥੱਲੇ ਨੀਚੇ ਗਿਰ ਰਹੀ ਹੈ। ਇਹ ਇਕੱਲੀ ਇੱਕ ਜਗ੍ਹਾ ਤੋਂ ਨਹੀਂ, ਅੱਗੇ ਤੱਕ ਹੈ ਤਸਵੀਰ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਇੱਥੇ ਵੀ ਹਾਲਾਤ ਹੀ ਬਣੇ ਹੋਏ ਆ। ਇਹ ਅੱਗੇ ਕੈਮਰਾ ਮਾਰ ਕੇ ਦਿਖਾਉਣਾ ਕਿ ਅੱਗੇ ਵੀ ਤੁਸੀਂ ਦੇਖ ਲਓ ਕਿ ਹਾਲਾਤ ਇਹੀ ਬਣੇ ਹੋਏ ਆ। ਤਾਂ ਇਸ ਤੋਂ ਬਾਅਦ ਮੈਂ ਇੱਕ ਹੋਰ ਤਸਵੀਰ ਦਿਖਾਉਣਾ ਕਿ ਫਾਸਲਾ ਥੋੜ੍ਹਾ ਜਿਹਾ ਬਚਿਆ ਹੁਣ। ਇੱਧਰ ਤੁਸੀਂ ਦੇਖ ਲਓ ਕਿ ਤਕਰੀਬਨ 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 ਲਾਈਏ ਕਿ ਚਾਰ ਕੁ ਫੁੱਟ ਜੇਕਰ ਪਾਣੀ ਇਸ ਜਗ੍ਹਾ 'ਤੇ ਆ ਜਾਂਦਾ, ਤਾਂ ਫਿਰ ਅੱਗੇ ਇੱਕ ਟੋਇਆ ਪਾਣੀ ਉਸ ਦੇ ਵਿੱਚ ਹੀ ਪੈਣਾ ਸ਼ੁਰੂ ਹੋ ਜਾਊਗਾ। ਅਤੇ ਇਸ ਤੋਂ ਅੱਗੇ ਫਿਰ ਬਿਲਕੁਲ ਇਹ ਟੋਇਆ ਪੂਰਾ ਭਰ ਜਾਂਦਾ, ਫਿਰ ਰਸਤਾ ਫਿਰ ਇੱਧਰਲੀ ਸਾਈਡ ਥੋੜ੍ਹਾ ਜਿਹਾ ਬਚਦਾ ਲੰਘਣ ਦੇ ਲਈ। ਤਾਂ ਇਸ ਤੋਂ ਵੀ ਜ਼ਿਆਦਾ ਸਥਿਤੀ ਹੋਰ ਭਿਆਨਕ ਕਦੋਂ ਹੋ ਜਾਂਦੀ ਹੈ, ਉਹ ਵੀ ਤਸਕੀਰ ਤਸਵੀਰ ਦਿਖਾਉਂਦੇ ਹਾਂ ਕਿ ਜਦੋਂ ਬੀਤੇ ਦਿਨੀ ਬੀਤੇ ਸਾਲਾਂ ਦੇ ਵਿੱਚ ਪਾਣੀ ਆਇਆ ਸੀ ਕਾਫੀ ਜ਼ਿਆਦਾ, ਤਾਂ ਇੱਥੇ ਨਜਾਇਜ਼ ਮਾਈਨਿੰਗ ਦਾ ਵੀ ਸਵਾਲ ਉੱਠਦਾ। ਤਾਂ ਇਸ ਜਗ੍ਹਾ 'ਤੇ ਜਿੱਥੇ ਕਿ ਹੁਣ ਪਾਣੀ ਚੱਲ ਰਿਹਾ, ਇੱਧਰ ਤਸਵੀਰ ਅੱਗੇ ਦਿਖਾਉਂਦੇ ਹਾਂ ਕਿ ਇੱਧਰ ਸਾਹਮਣੇ ਤਸਵੀਰ ਦਿਖਾ, ਅੱਗੇ ਤੱਕ ਤਕਰੀਬਨ ਜਿੱਥੇ ਤੁਸੀਂ ਪਾਣੀ ਦੇਖ ਰਹੇ ਹੋ ਲਾਸਟ ਅੰਤ ਤੱਕ ਕਿੱਥੇ ਨਜ਼ਰ ਜਾਂਦੀ ਹੈ, ਉੱਥੋਂ ਤੱਕ ਮਾਈਨਿੰਗ ਹੋਈ ਸੀ। ਤਾਂ ਇੱਕ ਹੋਰ ਤਸਵੀਰ ਦਿਖਾਣਾ ਕਿ ਮਰਹੂਮ ਸਰਗਵਾਸੀ ਰਤਨ ਸਿੰਘ ਕਾਕੜਕਾਂ, ਹਲਕਾ ਵਿਧਾਇਕ ਬੀਬੀ ਇੰਦਰਜੀਤ ਕੁਰਬਾਨ ਇਸ ਪੁਲ ਦੇ ਥੱਲੇ ਬੈਠੇ ਸੀ ਕਿ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ, ਇਸ ਥਾਂ 'ਤੇ ਬੈਠੇ ਸੀ। ਉਦੋਂ ਧਰਨਾ ਵੀ ਲੱਗਿਆ ਸੀ, ਪਰ ਉਸ ਤੋਂ ਬਾਅਦ ਪਾਣੀ ਦੋ ਤਿੰਨ ਵਾਰੀ ਆ ਗਿਆ, ਪਰ ਹਾਲਾਤ ਨਹੀਂ ਰੁਕੇ ਨਹੀਂ। ਅੱਜ ਵੀ ਮਾਈਨਿੰਗ ਲਗਾਤਾਰ ਹੋ ਰਹੀ ਹੈ। ਤੁਹਾਡਾ ਦੇ ਨਾਲ ਟਰਾਲੀਆਂ ਟਿੱਪਰਾਂ ਦੇ ਵਿੱਚੋਂ ਪਾਣੀ ਨਿਕਲਦਾ ਜਾਂਦਾ, ਰੋਡ ਦੇ ਉੱਪਰੋਂ ਪਾਣੀ ਜੋ ਟਰਾਲੀ ਟਿੱਪਰ ਜੋ ਵੀ ਜਾਂਦਾ ਤਾਂ ਉਹਦੇ ਵਿੱਚ ਪਾਣੀ ਨਿਕਲਦਾ ਜਾਂਦਾ ਹੈ, ਅਤੇ ਕਈ ਲੋਕ ਪਾਣੀ ਨਾਲ ਜੋ ਨਿਕਲਦਾ ਵਿੱਚੋਂ ਉਸ ਦੇ ਨਾਲ ਪਰੇਸ਼ਾਨ ਵੀ ਹੁੰਦੇ ਆ। ਤਾਂ ਫਿਰ ਇਹ ਤਸਵੀਰ ਹੈ, ਇਹ ਤਸਵੀਰ ਦਿਖਾਉਂਦੇ ਹਾਂ। ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਅੱਗੇ ਤਕਰੀਬਨ ਲਾਸਟ 'ਤੇ ਜਾਈਏ ਤਾਂ ਉੱਥੇ ਕੰਡਾ ਲੱਗਿਆ ਹੋਇਆ ਸੀ, ਉਹ ਫਿਰ ਉਹ ਕੰਡਾ ਪੱਟਿਆ ਗਿਆ ਸੀ ਅਤੇ ਉਹ ਲੋਕਾਂ ਨੇ ਇੱਥੇ ਉਹ ਖਮਿਆਜ਼ਾ ਲਗਾਤਾਰ ਭੁਗਤਿਆ ਜਦੋਂ ਕਿ ਬੀਤੇ ਸਾਲਾਂ ਦੇ ਵਿੱਚ ਪਾਣੀ ਆਇਆ ਸੀ। ਤਾਂ ਬਹੁਤ ਸਾਰੇ ਲੋਕਾਂ ਨੇ ਖਮਿਆਜ਼ਾ ਭੁਗਤਿਆ ਇੱਥੋਂ ਦੇ ਲੋਕਾਂ ਨੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਵੱਧ ਚੁੱਕਿਆ ਸੀ ਕਿ ਸਾਹਮਣੇ ਤੁਸੀਂ ਜੋ ਬੰਨ ਰਿੰਗ ਬੰਨ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਦੋ ਥਾਂ ਤੋਂ ਟੁੱਟਿਆ ਹੋਇਆ। ਇਸ ਤੋਂ ਅੱਗੇ ਜੋ ਬੰਨ ਸੀ ਉਸ ਦੇ ਪਾਣੀ ਨਾਲ ਬਿਲਕੁਲ ਲੱਗ ਗਿਆ ਸੀ। ਤਾਂ ਫਿਰ ਜੋ ਆਸ-ਪਾਸ ਦੇ ਕਿੰਨੇ ਵੀ ਪਿੰਡ ਸੀ ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ ਸੀ। ਤਾਂ ਫਿਰ ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸ ਦੇਵਾਂ, ਜਦੋਂ ਆਸ-ਪਾਸ ਦੇ ਲੋਕਾਂ ਦੇ ਨਾਲ ਗੱਲਬਾਤ ਹੋਈ ਹੈ ਜੋ ਦਰਿਆਵਾਂ ਦੇ ਕਿਨਾਰਿਆਂ 'ਤੇ ਰਹਿੰਦੇ ਆ, ਤਾਂ ਉਹ ਕਹਿੰਦੇ ਸੀ ਕਿ ਦਰਿਆ ਜੋ ਇੱਧਰ ਤਸਵੀਰ ਦਿਖਾ ਦਿੰਦੇ ਆ, ਕਹਿੰਦੇ ਕਿ ਦਰਿਆ ਦਾ ਬੈੱਡ, ਯਾਨੀ ਕਿ ਦਰਿਆ ਦਾ ਜੋ ਲੇਵਲ ਹੈ, ਉਸ ਦਾ ਜੋ ਝੁਕਾਓ ਹੈ, ਉਹ ਜਿਸ ਸਾਈਡ 'ਤੇ ਮੈਂ ਖੜ੍ਹਾ ਇਸ ਪਾਸੇ ਆਹ ਵਾਲੀ ਸਾਈਡ ਹੋ ਗਿਆ, ਯਾਨੀ ਕਿ ਨੀਵਾਂ ਹੋ ਗਿਆ। ਇਸ ਇਸ ਪਾਸੇ ਨੀਵਾਂ ਹੋ ਗਿਆ, ਜਿਸ ਦੇ ਕਰਕੇ ਪਾਣੀ ਦਾ ਜ਼ਿਆਦਾ ਝੁਕਾਓ ਇਸੇ ਪਾਸੇ ਹੀ ਹੈ। ਤਾਂ ਪਾਣੀ ਦੀਆਂ ਛੱਲਾਂ ਤੁਸੀਂ ਤਸਵੀਰਾਂ ਦੇਖ ਲਓ ਕਿ ਇਹ ਪਾਣੀ ਲਗਾਤਾਰ ਵੱਧ ਰਿਹਾ। ਅੱਜ ਤੀਜਾ ਦਿਨ ਹੈ ਤੇ ਤਿੰਨ ਦਿਨਾਂ ਦੇ ਵਿੱਚ ਤਕਰੀਬਨ ਫੁੱਟ ਡੇਢ ਫੁੱਟ ਪਾਣੀ ਇਸ ਤਰ੍ਹਾਂ ਰੋਜ਼ ਵੱਧ ਜਾਂਦਾ ਹੈ। ਤਾਂ ਅੱਗੇ ਜਾ ਕੇ ਕੈਮਰਾ ਮਾਰ ਕੇ ਦਿਖਾ ਦਿੰਦੇ ਹਾਂ ਕਿ ਪਾਣੀ ਦੀ ਤੁਹਾਨੂੰ ਆਵਾਜ਼ ਵੀ ਸੁਣਾਈ ਦੇਗੀ ਕਿ ਇਹ ਪਾਣੀ ਹੈ। ਅੱਗੇ ਤੁਸੀਂ ਕਿੱਧਰ ਵੀ ਨਜ਼ਰ ਮਾਰੋਗੇ, ਤੁਹਾਨੂੰ ਪਾਣੀ ਪਾਣੀ ਨਜ਼ਰ ਆਏਗਾ, ਪਾਣੀ ਪਾਣੀ ਨਜ਼ਰ ਆਏਗਾ ਸਾਰੇ ਪਾਸੇ। ਇਹ ਥਾਂ ਖਾਲੀ ਸੀ ਬਿਲਕੁਲ। ਅੱਜ ਤੋਂ ਤਕਰੀਬਨ ਆਪਾਂ ਇੱਕ ਹਫ਼ਤਾ ਪਹਿਲਾਂ ਚਲੇ ਜਾਈਏ ਤਾਂ ਇਸ ਜਗ੍ਹਾ 'ਤੇ ਪਾਣੀ ਨਹੀਂ ਸੀ, ਥੋੜ੍ਹਾ ਜਿਹਾ ਪਾਣੀ ਚੱਲ ਰਿਹਾ ਸੀ, ਜਿਹੜਾ ਕਿ ਬਹੁਤ ਸਮੈਲ, ਬਹੁਤ ਮੁਸ਼ਕ ਮਾਰਦਾ ਸੀ। ਪਰ ਉਹ ਪਰਮਾਤਮਾ ਕੁਦਰਤ ਬੇਅੰਤ ਹੈ। ਅੱਜ ਉਹੀ ਥਾਂ ਜਿੱਥੇ ਕਿ ਠਾਠਾਂ ਪਾਣੀ ਮਾਰ ਰਿਹਾ, ਬਹੁਤ ਜ਼ਿਆਦਾ ਪਾਣੀ ਠਾਠਾਂ ਮਾਰ ਰਿਹਾ, ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ। ਪਰ ਆਉਣ ਵਾਲੇ ਸਮੇਂ ਦੇ ਵਿੱਚ, ਹਾਲਾਂਕਿ ਮੈਂ ਦੱਸਦਾ ਹਾਂ ਕਿ ਇੰਨੇ ਕੁ ਪਾਣੀ ਦੇ ਨਾਲ ਆਸ-ਪਾਸ ਦੇ ਪਿੰਡਾਂ ਨੂੰ ਜਾਂ ਆਪਾਂ ਕਹਿ ਦਈਏ ਕਿਸੇ ਹੋਰ ਥਾਂ ਨੂੰ ਕੋਈ ਖਤਰਾ ਨਹੀਂ ਹੈ। ਹਾਂ ਜ਼ਰੂਰ, ਜਿੱਦਾਂ ਕਿ ਇੱਧਰ ਇਹ ਦਰਿਆ ਹੈ ਅਤੇ ਪਿੱਛੋਂ ਦਰਿਆ ਥੋੜ੍ਹਾ ਹੋਰ ਚੌੜਾ ਹੋ ਜਾਂਦਾ, ਤਾਂ ਉੱਥੇ ਜੋ ਖਰਬੂਜੇ ਵਗੈਰਾ ਬੀਜੇ ਸੀ ਉਹ ਜ਼ਰੂਰ ਵਿੱਚ ਪਾਣੀ ਐਂਟਰ ਕੀਤਾ, ਪਾਣੀ ਵੜਿਆ, ਕਿਉਂਕਿ ਉਹ ਤਾਂ ਥਾਂ ਪਹਿਲਾਂ ਹੀ ਦਰਿਆ ਦੇ ਅੰਦਰ ਸੀ। ਪਰ ਇੰਨੇ ਕੁ ਪਾਣੀ ਦੇ ਨਾਲ ਕੋਈ ਖਤਰਾ ਨਹੀਂ ਹੈ। ਹਾਂ, ਖਤਰਾ ਹੈ ਜੇਕਰ ਨਜਾਇਜ਼ ਮਾਈਨਿੰਗ ਇਸੇ ਤਰ੍ਹਾਂ ਚੱਲਦੀ ਰਹੀ। ਇੱਕ ਮੈਂ ਹੋਰ ਗੱਲ ਤੁਹਾਨੂੰ ਦੱਸ ਦੇਵਾਂ, ਮਾਈਨਿੰਗ ਜਾਇਜ਼ ਹੋਵੇ ਜਾਂ ਨਜਾਇਜ਼ ਹੋਵੇ, ਉਸ ਦਾ ਖਮਿਆਜਾ ਆਮ ਲੋਕ ਭੁਗਤਦੇ ਹੈ, ਕਿਉਂਕਿ ਇਸੇ ਇੰਨੇ ਪਾਣੀ ਦੇ ਵਹਾਅ ਦੇ ਵਿੱਚੋਂ ਅਜੇ ਵੀ ਰੇਤਾ ਚੱਕਿਆ ਜਾ ਰਿਹਾ। ਤੁਹਾਨੂੰ ਟਿੱਪਰ ਆਮ ਦੇਖੇ ਜਾਣਗੇ, ਓਵਰਲੋਡਿੰਗ ਹੋ ਰਹੀ ਹੈ ਕਈ ਥਾਵਾਂ 'ਤੇ, ਪਰ ਉੱਦਾਂ ਹੀ ਹੋ ਜਾਂਦੀ ਹੈ। ਪਰ ਗੱਲ ਹੈ ਕਿ ਜਿੱਥੇ ਲੋਕਾਂ ਦਾ ਨੁਕਸਾਨ ਹੋਵੇ, ਜਿੱਥੇ ਲੋਕ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਵੇ, ਤਾਂ ਉਹ ਸਾਡਾ ਫਰਜ਼ ਬਣਦਾ ਕਿ ਰਿਪੋਰਟ ਤੁਹਾਡੇ ਤੱਕ ਅਸੀਂ ਦਿਖਾਈਏ। ਇਹ ਅਜੇ ਤੱਕ ਪਹਿਲੀਆਂ ਤਸਵੀਰਾਂ ਨੇ ਸਟਾਰਟਿੰਗ ਦੀਆਂ ਤਸਵੀਰਾਂ। ਇਹ ਤਸਵੀਰ ਮੈਂ ਦਿਖਾਉਣੀ ਲਾਜ਼ਮੀ ਕਿਉਂ ਸਮਝੀ, ਪਰਮਾਤਮਾ ਚਾਹੇ ਕਿ ਨਾ ਉਹੋ ਜਿਹੀ ਸਥਿਤੀ ਆਵੇ। ਜੇਕਰ ਪਾਣੀ ਜ਼ਿਆਦਾ ਵੱਧ ਜਾਂਦਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਪਾਣੀ ਕਿੱਥੋਂ ਕਿੱਥੋਂ ਬੰਨ ਟੁੱਟੇ, ਕੀ ਕੀ ਹੋਇਆ। ਕਿਸੇ ਨੂੰ ਪਰੇਸ਼ਾਨ ਕਰਨ ਦਾ ਜਾਂ ਫਿਰ ਕਿਸੇ ਨੂੰ ਕਿਸੇ ਦੇ ਮਤਲਬ ਕਿਸੇ ਨੂੰ ਕੋਈ ਠੇਸ ਪਹੁੰਚੇ, ਮੇਰਾ ਇਹ ਮੰਤਵ ਨਹੀਂ ਹੈ, ਇਹ ਮੇਰਾ ਕੋਈ ਮਕਸਦ ਨਹੀਂ ਹੈ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ ਤੁਸੀਂ ਦੱਸਣਾ ਹੈ ਕਮੈਂਟਾਂ ਦੇ ਜ਼ਰੀਏ, ਜੇ ਇੱਥੇ ਮਾਈਨਿੰਗ ਨਜਾਇਜ਼ ਹੁੰਦੀ ਹੈ, ਨਹੀਂ ਹੁੰਦੀ, ਜੇਕਰ ਇੱਥੋਂ ਦੇ ਜਲਦੀ ਰਹੀ। ਇੱਕ ਮੈਂ ਹੋਰ ਗੱਲ ਤੁਹਾਨੂੰ ਦੱਸ ਦੇਵਾਂ, ਮਾਈਨਿੰਗ ਜਾਇਜ਼ ਹੋਵੇ ਜਾਂ ਨਜਾਇਜ਼ ਹੋਵੇ, ਉਸ ਦਾ ਖਮਿਆਜਾ ਆਮ ਲੋਕ ਭੁਗਤਦੇ ਹੈ, ਕਿਉਂਕਿ ਇਸੇ ਇੰਨੇ ਪਾਣੀ ਦੇ ਵਹਾਅ ਦੇ ਵਿੱਚੋਂ ਅਜੇ ਵੀ ਰੇਤਾ ਚੱਕਿਆ ਜਾ ਰਿਹਾ। ਤੁਹਾਨੂੰ ਟਿੱਪਰ ਆਮ ਦੇਖੇ ਜਾਣਗੇ, ਓਵਰਲੋਡਿੰਗ ਹੋ ਰਹੀ ਹੈ ਕਈ ਥਾਵਾਂ 'ਤੇ, ਪਰ ਉੱਦਾਂ ਹੀ ਹੋ ਜਾਂਦੀ ਹੈ। ਪਰ ਗੱਲ ਹੈ ਕਿ ਜਿੱਥੇ ਲੋਕਾਂ ਦਾ ਨੁਕਸਾਨ ਹੋਵੇ, ਜਿੱਥੇ ਲੋਕ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਵੇ, ਤਾਂ ਉਹ ਸਾਡਾ ਫਰਜ਼ ਬਣਦਾ ਕਿ ਰਿਪੋਰਟ ਤੁਹਾਡੇ ਤੱਕ ਅਸੀਂ ਦਿਖਾਈਏ। ਇਹ ਅਜੇ ਤੱਕ ਪਹਿਲੀਆਂ ਤਸਵੀਰਾਂ ਨੇ ਸਟਾਰਟਿੰਗ ਦੀਆਂ ਤਸਵੀਰਾਂ। ਇਹ ਤਸਵੀਰ ਮੈਂ ਅ, ਦਿਖਾਉਣੀ ਲਾਜ਼ਮੀ ਕਿਉਂ ਸਮਝੀ, ਪਰਮਾਤਮਾ ਚਾਹੇ ਕਿ ਨਾ ਉਹੋ ਜਿਹੀ ਸਥਿਤੀ ਆਵੇ। ਜੇਕਰ ਪਾਣੀ ਜ਼ਿਆਦਾ ਵੱਧ ਜਾਂਦਾ ਹੈ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਪਾਣੀ ਕਿੱਥੋਂ ਕਿੱਥੋਂ ਬੰਨ ਟੁੱਟੇ, ਕੀ ਕੀ ਹੋਇਆ। ਕਿਸੇ ਨੂੰ ਪਰੇਸ਼ਾਨ ਕਰਨ ਦਾ ਜਾਂ ਫਿਰ ਕਿਸੇ ਨੂੰ ਅ, ਕਿਸੇ ਦੇ ਮਤਲਬ ਕਿਸੇ ਨੂੰ ਕੋਈ ਠੇਸ ਪਹੁੰਚੇ, ਮੇਰਾ ਇਹ ਮੰਤਵ ਨਹੀਂ ਹੈ, ਇਹ ਮੇਰਾ ਕੋਈ ਮਕਸਦ ਨਹੀਂ ਹੈ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ, ਤੁਸੀਂ ਦੱਸਣਾ ਹੈ ਕਮੈਂਟਾਂ ਦੇ ਜ਼ਰੀਏ। ਜੇ ਇੱਥੇ ਮਾਈਨਿੰਗ ਨਜਾਇਜ਼ ਹੁੰਦੀ ਹੈ, ਨਹੀਂ ਹੁੰਦੀ, ਜੇਕਰ ਇੱਥੋਂ ਦੇ ਜੋ ਲੋਕ ਹੈ ਪਾਣੀ ਜ਼ਿਆਦਾ ਵੱਧਦਾ ਹੈ ਤੇ ਲੋਕਾਂ ਨੂੰ ਕਿੰਨਾ ਕੁ ਨੁਕਸਾਨ ਹੈ, ਇਹ ਸਾਰੀਆਂ ਗੱਲਾਂ ਤੁਸੀਂ ਮੈਨੂੰ ਕਮੈਂਟਾਂ ਦੇ ਜ਼ਰੀਏ ਦੱਸਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, ਪੈਨਨਆਰ ਨਿਊਜ਼, ਦਰਿਆ ਸਤਲੁਜ।